ਪੰਜਾਬ ਦੇ ਤੇਈ ਜ਼ਿਲ੍ਹੇ ਹੜ੍ਹ ਤੋਂ ਪ੍ਰਭਾਵਿਤ ਨੇ ਤੇ ਸਕੂਲਾਂ ਦੇ ਵਿੱਚ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਛੁੱਟੀਆਂ ਸੱਤ ਤਰੀਕ ਤੱਕ ਵਧਾ ਦਿੱਤੀਆਂ ਗਈਆਂ ਨੇ, ਸੱਤ ਸਤੰਬਰ ਕਰ ਦਿੱਤੀ ਗਈ ਹੈ। ਹੁਣ ਜੇ ਪਿੰਡ ਪ੍ਰਭਾਵਿਤ ਨੇ, ਮਤਲਬ ਉਸ ਪਿੰਡ ਦੀ ਜ਼ਮੀਨ ਇਹਦੇ ਲਪੇਟ 'ਚ ਆ ਗਈ ਹੈ, ਖੇਤੀ ਵਾਲਾ ਖੇਤਰ ਸਾਰਾ ਇਹਦੀ ਲਪੇਟ 'ਚ ਆ ਗਿਆ ਹੈ। ਆਮ ਲੋਕਾਂ ਦਾ ਜਿੱਥੇ ਪਸ਼ੂ ਧਨ ਬੰਨ੍ਹਿਆ ਹੁੰਦਾ ਹੈ, ਜਿੱਥੇ ਚਾਰਾ ਰੱਖਿਆ ਹੁੰਦਾ, ਉਹ ਸਾਰਾ ਖੇਤਰ ਇਹਦੇ ਉਹਦੇ 'ਚ ਆ ਗਿਆ। ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ। ਗੁਰਦਾਸਪੁਰ ਵਿੱਚ ਡੇਢ ਲੱਖ ਦੇ ਕਰੀਬ ਲੋਕ ਨੇ, ਅੰਮ੍ਰਿਤਸਰ 'ਚ ਸਵਾ ਲੱਖ ਦੇ ਕਰੀਬ ਲੋਕ ਨੇ, ਫਿਰੋਜ਼ਪੁਰ, ਫਾਜ਼ਿਲਕਾ, ਪਠਾਨਕੋਟ, ਇਹਨਾਂ 'ਚ ਹਜ਼ਾਰਾਂ ਦੀ ਗਿਣਤੀ 'ਚ ਲੋਕ ਇਸ ਮਾਰ ਨੂੰ ਝੱਲ ਰਹੇ ਨੇ। ਅਸੀਂ ਪੁੱਛਿਆ ਕਿ ਬਜ਼ੁਰਗੋ, ਘਰਾਂ 'ਚ ਤੁਸੀਂ ਹੋ, ਵੀਰ ਜੀ ਤੁਸੀਂ ਹੋ, ਇੱਕ ਇੱਕ ਜੀ, ਦੋ ਦੋ ਜੀ ਨੇ ਘਰਾਂ 'ਚ, ਘਰ ਅੱਧਾ ਅੱਧਾ ਪਾਣੀ 'ਚ ਡੁੱਬਿਆ, ਕੋਈ ਪਹਿਲੀ ਮੰਜ਼ਿਲ ਤੇ ਬੈਠਾ, ਕੋਈ ਛੱਤ ਤੇ ਬੈਠਾ। ਜਿਹਨੇ ਚੁਬਾਰਾ ਪਾਇਆ ਉਹ ਤਾਂ ਚੁਬਾਰੇ 'ਚ ਬਹਿ ਜਾਊਗਾ, ਵੀ ਜਿਹਦੇ ਚੁਬਾਰਾ ਹੀ ਨਹੀਂ ਉਹ ਕੀ ਕਰੂਗਾ? ਦੂਜਾ ਕਹਿੰਦੇ ਘਰ ਦਾ ਸਾਰਾ ਸਮਾਨ ਕਿੱਥੇ ਨੂੰ ਚੱਕ ਕੇ ਲੈ ਜਾਈਏ, ਜਵਾਕ ਚੱਲਾ ਭੇਜਿਆ, ਧੀਆਂ ਭੈਣਾਂ ਨੂੰਹਾਂ ਪੁੱਤ ਭੇਜਿਆ ਕਹਿੰਦੇ ਕਿਤੇ। ਪੰਜਾਬ ਦੇ ਚੌਪਰ 'ਚ ਤੇਲ ਪੰਜਾਬ ਦੇ ਖਜ਼ਾਨੇ 'ਚੋਂ ਪਵਾ ਕੇ ਚਾਹੇ ਹੈ ਨਾ ਗੁਜਰਾਤ ਤੱਕ ਵੋਟਾਂ ਮੰਗਣ ਚਲੇ ਜਾਇਓ, ਪਰ ਜਦੋਂ ਲੋੜ ਪਵੇ ਪਾਰਟੀ ਫੰਡ 'ਚੋਂ ਨਹੀਂ ਕੁਝ ਕਰਨਾ, ਜਾਂ ਸਰਕਾਰ ਨੂੰ ਨਹੀਂ ਕਹਿਣਾ ਕਿ ਤੁਸੀਂ ਸਹੀ ਕੰਮ ਕਰੋ। ਪਰ ਸਵਾਲ ਤਾਂ ਇਹ ਜੀ, ਉਹਨਾਂ ਨੇ ਕੀਤਾ ਕੀ ਪੰਜਾਬ ਲਈ? ਜੇ ਲੋਕਾਂ 'ਚ ਜਾਓ ਫਿਰ ਰੋਟੀ ਖਾਂਦਿਆਂ ਦੇ ਆਲੇ ਦੁਆਲੇ ਤੁਹਾਡੇ ਸਪਾਰੀ ਸੂਟ ਵਾਲਿਆਂ ਦੀਆਂ ਪੈਂਟਾਂ ਤੇ ਪਾਲਿਸ਼ ਨਾਲ ਚਮਕਦੇ ਕਾਲੇ ਬੂਟ ਨਾ ਦਿਖਣ, ਫਿਰ ਤੁਸੀਂ ਪੰਗਤ 'ਚ ਸੰਗਤ 'ਚ ਲੰਗਰ ਛਕਦੇ ਦਿਖੋ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਇਸ ਮੌਕੇ ਪੂਰਾ ਪੰਜਾਬ ਹੜ੍ਹ ਦੀ ਲਪੇਟ 'ਚ ਆ ਗਿਆ। ਪੰਜਾਬ ਦੇ ਤੇਈ ਜ਼ਿਲ੍ਹੇ ਹੜ੍ਹ ਤੋਂ ਪ੍ਰਭਾਵਿਤ ਨੇ, ਬਾਰਾਂ ਤੋਂ ਤੇਰਾਂ ਜ਼ਿਲ੍ਹਿਆਂ 'ਚ ਪੂਰੀ ਤਰ੍ਹਾਂ ਪਾਣੀ ਭਰਿਆ, ਘਰਾਂ 'ਚ ਅਜੇ ਵੀ ਪੰਜ ਪੰਜ ਸੱਤ ਸੱਤ ਫੁੱਟ ਪਾਣੀ ਖੜ੍ਹਾ ਹੈ ਤੇ ਸਕੂਲਾਂ ਦੇ ਵਿੱਚ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਛੁੱਟੀਆਂ ਸੱਤ ਤਰੀਕ ਤੱਕ ਵਧਾ ਦਿੱਤੀਆਂ ਗਈਆਂ ਨੇ, ਸੱਤ ਸਤੰਬਰ ਕਰ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਕਿ ਮੈਂ ਪੰਜਾਬ ਸਰਕਾਰ ਵੱਲੋਂ ਇਸ ਨੂੰ ਆਪਦਾ ਐਲਾਨਣ ਦੇ ਹਵਾਲੇ ਨਾਲ ਕੀਤੀ ਗਏ ਐਲਾਨਾਂ ਤੇ ਜਾਵਾਂ, ਇਸ ਤੋਂ ਪਹਿਲਾਂ ਮੈਂ ਕੇਂਦਰ ਤੋਂ ਆਉਣ ਵਾਲੀਆਂ ਟੀਮਾਂ ਦਾ ਜ਼ਿਕਰ ਕਰਾਂ, ਮੈਂ ਪਹਿਲਾਂ ਤੁਹਾਨੂੰ ਤਾਜ਼ੀ ਸਥਿਤੀ ਤੋਂ ਵਾਕਫ ਕਰਾ ਦਿੰਦਾ। ਤਾਜ਼ੀ ਸਥਿਤੀ ਦੇ ਅਨੁਸਾਰ ਸਥਿਤੀ ਇਹ ਹੈ ਕਿ ਪੰਜਾਬ ਦੇ ਵਿੱਚ ਇਸ ਮੌਕੇ ਤੇਈ ਜ਼ਿਲ੍ਹੇ ਪੂਰੀ ਤਰ੍ਹਾਂ ਹੜ੍ਹ ਤੋਂ ਪ੍ਰਭਾਵਿਤ ਨੇ। ਅੰਮ੍ਰਿਤਸਰ ਤੋਂ ਲੈ ਕੇ ਤਰਨ ਤਾਰਨ ਤੱਕ ਤੇਈ ਜ਼ਿਲ੍ਹੇ ਕਹਿੰਦੇ ਹੜ੍ਹ ਤੋਂ ਪ੍ਰਭਾਵਿਤ ਨੇ। ਬਰਨਾਲਾ, ਬਠਿੰਡਾ, ਫਰੀਦਕੋਟ, ਸ੍ਰੀ ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਠਾਨਕੋਟ, ਪਟਿਆਲਾ, ਰੋਪੜ, ਨਵਾਂਸ਼ਹਿਰ, ਮੋਹਾਲੀ, ਸੰਗਰੂਰ ਤੇ ਸ੍ਰੀ ਮੁਕਤਸਰ ਸਾਹਿਬ।
ਪੂਰਾ ਪੰਜਾਬ ਹੜ੍ਹ ਦੀ ਮਾਰ ਹੇਠ ਹੈ। ਬੇਸ਼ੱਕ ਆਪਾਂ ਜ਼ਿਲ੍ਹਾ ਪੱਧਰ ਤੇ ਗੱਲ ਕਰ ਰਹੇ ਹਾਂ, ਦਰਿਆਵਾਂ ਦੇ ਨੇੜਲੇ ਖੇਤਰਾਂ ਦੇ ਹਵਾਲੇ ਨਾਲ, ਉਸ ਇਲਾਕੇ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ, ਪਰ ਸਿੱਧੇ ਰੂਪ ਦੇ ਵਿੱਚ ਹੁਣ ਪੂਰਾ ਪੰਜਾਬ ਹੜ੍ਹ ਤੋਂ ਪ੍ਰਭਾਵਿਤ ਹੋ ਗਿਆ ਹੈ ਤੇ ਜਦੋਂ ਕਿ ਬਾਰਾਂ ਤੇਰਾਂ ਜ਼ਿਲ੍ਹੇ ਤਾਂ ਜਲਥਲ ਹੋਏ ਨੇ ਕਿ ਜਿਵੇਂ ਪਾਣੀ ਦੁਸ਼ਮਣ ਬਣ ਕੇ ਉਹਨਾਂ ਦੇ ਘਰਾਂ 'ਚ, ਖੇਤਾਂ 'ਚ, ਦੁਕਾਨਾਂ 'ਚ, ਬਾਜ਼ਾਰਾਂ, ਗਲੀਆਂ, ਪਿੰਡ ਦੀਆਂ ਪੀਹੀਆਂ 'ਚ ਵੜ ਗਿਆ ਹੋਵੇ। ਚੌਦਾਂ ਸੌ ਦੇ ਕਰੀਬ ਪਿੰਡ ਡੁੱਬੇ ਨੇ ਪੂਰੇ ਸੂਬੇ ਦੇ। ਕਹਿੰਦੇ ਚੌਦਾਂ ਸੌ ਦੇ ਕਰੀਬ ਪਿੰਡ ਪਾਣੀ ਦੀ ਮਾਰ ਸਿੱਧੀ ਝੱਲ ਰਹੇ ਨੇ। ਇਕੱਲੇ ਗੁਰਦਾਸਪੁਰ ਦੇ ਤਿੰਨ ਸੌ ਚੌਵੀ ਦੇ ਕਰੀਬ ਪਿੰਡ ਨੇ, ਜਦੋਂ ਕਿ ਅੰਮ੍ਰਿਤਸਰ ਦੇ ਇੱਕ ਸੌ ਪੈਂਤੀ ਦੇ ਕਰੀਬ ਪਿੰਡ ਨੇ, ਬਰਨਾਲਾ ਦੇ ਵੀ ਇੱਕ ਸੌ ਚੌਂਤੀ ਦੇ ਲਗਭਗ ਪਿੰਡ ਨੇ, ਹੁਸ਼ਿਆਰਪੁਰ ਦੇ ਇੱਕ ਸੌ ਉੱਨੀ ਪਿੰਡ ਦੱਸੇ ਜਾ ਰਹੇ ਨੇ, ਕਪੂਰਥਲਾ ਦੇ ਇੱਕ ਸੌ ਪੰਦਰਾਂ ਪਿੰਡ ਨੇ ਜਿਹੜੇ ਪ੍ਰਭਾਵਿਤ ਨੇ। ਬਾਕੀ ਜ਼ਿਲ੍ਹਿਆਂ 'ਚ ਵੀ ਦਰਜਨਾਂ ਦਰਜਨਾਂ ਦੇ ਹਿਸਾਬ ਨਾਲ ਪਿੰਡ ਪ੍ਰਭਾਵਿਤ ਨੇ। ਇੰਜ ਚੌਦਾਂ ਸੌ ਤੋਂ ਪੰਦਰਾਂ ਸੌ ਪਿੰਡ ਸਿੱਧੇ ਹੜ੍ਹ ਨਾਲ ਪ੍ਰਭਾਵਿਤ ਦੱਸੇ ਜਾ ਰਹੇ ਨੇ। ਹੁਣ ਜੇ ਪਿੰਡ ਪ੍ਰਭਾਵਿਤ ਨੇ, ਮਤਲਬ ਉਸ ਪਿੰਡ ਦੀ ਜ਼ਮੀਨ ਇਹਦੇ ਲਪੇਟ 'ਚ ਆ ਗਈ ਹੈ, ਖੇਤੀ ਵਾਲਾ ਖੇਤਰ ਸਾਰਾ ਇਹਦੀ ਲਪੇਟ 'ਚ ਆ ਗਿਆ ਹੈ, ਆਮ ਲੋਕਾਂ ਦਾ ਜਿੱਥੇ ਪਸ਼ੂ ਧਨ ਬੰਨਿਆ ਹੁੰਦਾ ਹੈ, ਜਿੱਥੇ ਚਾਰਾ ਰੱਖਿਆ ਹੁੰਦਾ, ਉਹ ਸਾਰਾ ਖੇਤਰ ਇਹਦੇ ਉਹਦੇ 'ਚ ਆ ਗਿਆ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਨੀਹਾਂ 'ਚ ਪਾਣੀ ਪੈ ਰਿਹਾ, ਪਿੰਡਾਂ ਦੇ ਵਿੱਚ ਜੋ ਕਾਰੋਬਾਰੀ ਨੇ, ਦੁਕਾਨਦਾਰ ਨੇ, ਛੋਟੀ ਹੱਟੀ ਵਾਲਾ, ਫੜ੍ਹੀ ਵਾਲਾ, ਕੋਈ ਰੇਹੜੀ ਵਾਲਾ, ਕੋਈ ਮਜ਼ਦੂਰ ਹੈ, ਹੈ ਨਾ, ਕੋਈ ਰੇਹੜਾ ਹੱਕਦਾ, ਕੋਈ ਰੇਹੜੀ ਚਲਾਉਂਦਾ, ਕਿਸੇ ਬੱਕਰੀਆਂ ਨੇ, ਕਿਸੇ ਉਹ ਸਾਰੇ ਲੋਕ ਪ੍ਰਭਾਵਿਤ ਨੇ। ਇਸ ਲਈ ਇਸ ਤਰੀਕਾ ਕਰਨਾ ਸਮਝਣ ਦੀ ਲੋੜ ਹੈ ਕਿ ਚੌਦਾਂ ਸੌ ਪਿੰਡ ਦਾ ਮਤਲਬ ਸਭ ਕੁਝ ਪ੍ਰਭਾਵਿਤ ਹੈ। ਫਿਰ ਉਸ ਤੋਂ ਬਾਅਦ ਇਹਨਾਂ ਚੌਦਾਂ ਸੌ ਪਿੰਡਾਂ ਦੇ ਹਵਾਲੇ ਨਾਲ ਕਹਿੰਦੇ ਸਾਢੇ ਤਿੰਨ ਲੱਖ ਤੋਂ ਵੱਧ ਲੋਕ ਸਿੱਧੇ ਰੂਪ 'ਚ ਪ੍ਰਭਾਵਿਤ ਨੇ। ਸਿੱਧੇ ਰੂਪ 'ਚ ਗਿਣਤੀ ਕਿਤੇ ਜ਼ਿਆਦਾ ਜਾਣੀ ਹੈ, ਸਿੱਧੇ ਰੂਪ 'ਚ ਸਾਢੇ ਤਿੰਨ ਲੱਖ ਲੋਕ ਪ੍ਰਭਾਵਿਤ ਨੇ। ਗੁਰਦਾਸਪੁਰ ਵਿੱਚ ਡੇਢ ਲੱਖ ਦੇ ਕਰੀਬ ਲੋਕ ਨੇ, ਅੰਮ੍ਰਿਤਸਰ 'ਚ ਸਵਾ ਲੱਖ ਦੇ ਕਰੀਬ ਲੋਕ ਨੇ, ਫਿਰੋਜ਼ਪੁਰ, ਫਾਜ਼ਿਲਕਾ, ਪਠਾਨਕੋਟ, ਇਹਨਾਂ 'ਚ ਹਜ਼ਾਰਾਂ ਦੀ ਗਿਣਤੀ 'ਚ ਲੋਕ ਇਸ ਮਾਰ ਨੂੰ ਝੱਲ ਰਹੇ ਨੇ। ਮੋਹਾਲੀ, ਕਪੂਰਥਲਾ ਤੇ ਬਾਕੀ ਜ਼ਿਲ੍ਹਿਆਂ 'ਚ ਵੀ ਮਿਲ ਕੇ ਕੁੱਲ ਸਾਢੇ ਤਿੰਨ ਲੱਖ ਦੇ ਕਰੀਬ ਲੋਕ ਹੜ੍ਹ ਦੀ ਮਾਰ ਹੇਠ ਸਿੱਧੇ ਰੂਪ 'ਚ ਨੇ। ਤੀਹ ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ ਤੇ ਤਿੰਨ ਲੋਕ ਲਾਪਤਾ ਦੱਸੇ ਜਾ ਰਹੇ ਨੇ। ਹੁਣ ਤੱਕ ਤੀਹ ਲੋਕਾਂ ਦੀ ਮੌਤ ਦੀ ਪੁਸ਼ਟੀ ਹੋਈ ਹੈ। ਪਠਾਨਕੋਟ ਸਭ ਤੋਂ ਜ਼ਿਆਦਾ ਛੇ ਲੋਕਾਂ ਦੀ ਜਾਨ ਜਾਣ ਦੀ ਖਬਰ ਹੈ, ਜਦੋਂ ਕਿ ਲੁਧਿਆਣਾ ਖੇਤਰ 'ਚ ਚਾਰ, ਅੰਮ੍ਰਿਤਸਰ, ਬਰਨਾਲਾ, ਮਾਨਸਾ, ਰੂਪਨਗਰ, ਹੁਸ਼ਿਆਰਪੁਰ ਇੱਥੇ ਤਿੰਨ ਤਿੰਨ ਮੌਤਾਂ ਦੀ ਖਬਰ ਹੈ। ਬਠਿੰਡਾ, ਗੁਰਦਾਸਪੁਰ, ਪਟਿਆਲਾ, ਮੋਹਾਲੀ ਤੇ ਸੰਗਰੂਰ 'ਚ ਇੱਕ ਇੱਕ ਵਿਅਕਤੀ ਜਾਨ ਜਾਣ ਦੀ ਖਬਰ ਹੈ। ਇਸ ਤੋਂ ਇਲਾਵਾ ਤਿੰਨ ਲੋਕ ਅਜੇ ਵੀ ਲਾਪਤਾ ਨੇ ਤੇ ਸੈਂਕੜਿਆਂ ਦੀ ਗਿਣਤੀ 'ਚ ਮੈਸਾਂ, ਜਿਹਨੂੰ ਮੱਝਾਂ ਕਹਿੰਦੇ ਆਪਾਂ, ਉਹ ਫਿਰ ਬੱਕਰੀਆਂ ਹੈ ਨਾ, ਹੋਰ ਬਲਦ ਹੈ, ਗਊਆਂ, ਕਿੰਨਾ ਕੁਝ ਹੜ੍ਹ ਕੇ ਕਹਿੰਦੇ ਪਾਕਿਸਤਾਨ ਵਾਲੇ ਪਾਸੇ ਚਲਾ ਗਿਆ। ਸੋ ਇਹ ਵੀ ਇੱਕ ਪਹਿਲੂ ਹੈ। ਇਸ ਤੋਂ ਪਹਿਲਾਂ ਕਿ ਮੈਂ ਦੂਸਰੇ ਪਹਿਲੂਆਂ ਤੇ ਜਾਵਾਂ, ਮੈਂ ਆਹ ਪੱਖ ਵੀ ਤੁਹਾਡੇ ਮੂਹਰੇ ਰੱਖ ਦੇਣਾ ਚਾਹੁੰਦਾ ਕਿ ਅੱਜ ਇੱਕ ਵਾਰ ਫੇਰ ਘੱਗਰ ਦੇ ਵਿੱਚ, ਸਤਲੁਜ ਦੇ ਵਿੱਚ ਤੇ ਇਸੇ ਤਰ੍ਹਾਂ ਬਿਆਸ ਤੇ ਰਾਵੀ ਦੇ ਪਾਣੀ ਦੇ ਵਿੱਚ ਵੀ ਉਫਾਨ ਦੇਖਿਆ ਜਾ ਰਿਹਾ, ਪੱਧਰ ਉਹਦਾ ਇੱਕ ਵਾਰ ਫੇਰ ਵਧਿਆ। ਪਿਛਲੇ ਚੌਵੀ ਘੰਟੇ ਲਗਭਗ ਮੀਂਹ ਵਰਿਆ। ਇਸ ਵਰਦੇ ਮੀਂਹ ਦੇ ਵਿੱਚ ਹੀ ਜਾਂ ਇਸ ਮੀਂਹ ਦੀ ਆਮਦ ਰੋਕ ਟੋਕ ਦੇ ਵਿੱਚ ਹੀ ਅਸੀਂ ਹਰੀਕੇ ਪੱਤਣ ਪਹੁੰਚਦੇ ਹਾਂ। ਹਰੀਕੇ ਪੱਤਣ ਦੇ ਪੁਲ ਤੋਂ ਲੈ ਕੇ ਉਸ ਦੇ ਨਾਲ ਨਾਲ ਜਿੰਨਾ ਖੇਤਰ ਪ੍ਰਭਾਵਿਤ ਹੈ, ਕਰੀਬ ਪੱਚੀ ਤੋਂ ਤੀਹ ਕਿਲੋਮੀਟਰ ਉਸ ਸਾਰੇ ਖੇਤਰ ਜਿਹੜਾ ਹੜ੍ਹ ਤੋਂ ਪ੍ਰਭਾਵਿਤ ਹੈ, ਉਹਦੇ ਨਾਲ ਨਾਲ ਅਸੀਂ ਉਹ ਖੇਤਰ ਦੇ ਉੱਤੇ ਨਜ਼ਰਸਾਨੀ ਕਰਦੇ ਹਾਂ, ਵਿਚਰਦੇ ਹਾਂ। ਪੱਤਰਕਾਰਤਾ ਦੀ ਨਜ਼ਰ ਤੋਂ, ਚਿੰਤਕ ਦੀ ਨਜ਼ਰ ਤੋਂ, ਹੈ ਪੰਜਾਬ ਪ੍ਰਸਤੀ ਹੋਣ ਦੇ ਵਜੋਂ ਉਹ ਸਭ ਦੇ ਵਿੱਚ ਜੋ ਲੱਭਿਆ ਉਹ ਲੱਭਿਆ ਉੱਥੇ ਲੋਕ ਲੱਭੇ ਪੰਜਾਬ ਦੇ। ਉੱਥੇ ਰਾਜਸਥਾਨ ਹਰਿਆਣਾ ਤੋਂ ਆਏ ਕੁਝ ਪੰਜਾਬ ਚਹੇਤੇ ਫਿਕਰਮੰਦੀ ਵਾਲੇ ਲੋਕ ਲੱਭੇ, ਉੱਥੇ ਸੰਸਥਾਵਾਂ ਲੱਭੀਆਂ, ਸੰਤ ਮਹਾਂਪੁਰਸ਼, ਡੇਰੇ, ਆਮ ਲੋਕ, ਸ਼ਰਧਾਲੂ, ਹੈ ਨਾ, ਪੰਜਾਬ ਫਿਕਰਮੰਦ ਨੌਜਵਾਨ ਵੱਡੀ ਗਿਣਤੀ 'ਚ ਆ ਆਪਣੇ ਪੱਧਰ ਤੇ ਕੋਈ ਸੇਵਾ ਕਰਨ, ਉਹ ਸਾਰਾ ਕੁਝ ਲੱਭਿਆ। ਜੇ ਨਹੀਂ ਲੱਭਿਆ ਤਾਂ ਪ੍ਰਸ਼ਾਸਨ ਨਹੀਂ ਲੱਭਿਆ, ਜੇ ਨਹੀਂ ਲੱਭਿਆ ਤਾਂ ਸਰਕਾਰ ਨਹੀਂ ਲੱਭੀ। ਜਦੋਂ ਤੁਸੀਂ ਟੀਵੀ ਤੇ, ਸੋਸ਼ਲ ਮੀਡੀਆ ਤੇ, ਅਖਬਾਰਾਂ 'ਚ ਦੇਖੋਗੇ ਤਾਂ ਤੁਹਾਨੂੰ ਮੰਤਰੀਆਂ ਦੀਆਂ ਫੋਟੋਆਂ ਵੀ ਦਿਖਣਗੀਆਂ, ਤੁਹਾਨੂੰ ਅਧਿਕਾਰੀ ਵੀ ਦਿਖਣਗੇ, ਪਰ ਉਹ ਕੀ ਓਨਾ ਹੀ ਪੀਰੀਅਡ ਕਿਸੇ ਖਾਸ ਥਾਂ ਤੇ ਜਾਂਦੇ ਨੇ ਜਦੋਂ ਕੈਮਰਾਮੈਨ ਨਾਲ ਹੁੰਦੇ ਨੇ, ਜਦੋਂ ਮੀਡੀਆ 'ਚ ਬਾਈਟ ਦੇਣੀ ਹੁੰਦੀ ਆ, ਕਿਸੇ ਨੂੰ ਗਲੇ ਲਾ ਕੇ, ਚਾਹੇ ਉਹਨੇ ਸੋਨੇ ਦੇ ਬਾਲੀਆਂ ਪਾਈਆਂ ਤੇ ਚਾਹੇ ਘੜੀ ਪਾਈ ਆ ਤੇ ਚਾਹੇ ਹੈ ਨਾ ਪਿੱਛੇ ਕਲਿੱਪ ਲਾਇਆ ਐਡਾ ਬੜਾ, ਚਾਹੇ ਗਲ 'ਚ ਪਾਰਟੀ ਦਾ ਹੀ ਫੱਟਾ ਪਾਇਆ ਉਹ ਹੈ ਨਾ ਪਾਇਆ ਉਹ ਕਾਰਡ ਜਾ, ਉਹਦੇ ਬਾਵਜੂਦ ਵੀ ਹੈ ਉਹ ਹੜ੍ਹ ਪੀੜਤ ਹੈ ਤੇ ਮੁੱਖ ਮੰਤਰੀ ਸਾਹਿਬ ਗਲ ਲਾ ਕੇ ਰੋ ਰਹੇ ਨੇ, ਤੇ ਉਹ ਨਾਟਕ ਦਾ ਵੀ ਸਭ ਨੇ ਦੇਖਿਆ। ਸੋ ਚਾਹੇ ਇਹ ਸਾਰਾ ਕੁਝ, ਪਰ ਜੇ ਧਰਤੀ ਤੇ ਜਾ ਕੇ ਦੇਖੋਗੇ ਤੁਹਾਨੂੰ ਇਹ ਕੁਝ ਲੱਭਣਾ ਨਹੀਂ। ਸਰਕਾਰ ਨਹੀਂ ਲੱਭੀ ਸਾਨੂੰ ਪੱਚੀ ਤੀਹ ਕਿਲੋਮੀਟਰ 'ਚ, ਪ੍ਰਸ਼ਾਸਨ ਨਹੀਂ ਲੱਭਿਆ, ਨਾ ਕੋਈ ਐਂਬੂਲੈਂਸ ਲੱਭੀ, ਨਾ ਕੋਈ ਐ ਪੁਲਿਸ ਦੀ ਗੱਡੀ ਲੱਭੀ, ਨਾ bhagwantmann kejriwal ਵਾਲੇ ਉਹ ਟਰੱਕ ਲੱਭੇ ਜਿਨ੍ਹਾਂ ਤੇ ਫੋਟੋਆਂ ਬੈਨਰ ਲਾ ਕੇ ਭੇਜਦੇ ਨੇ। ਹਾਂ, ਪਿੰਡਾਂ ਦੇ ਪਿੰਡ ਆ ਰਹੇ ਨੇ। ਇਸ ਪਿੰਡ ਦੀ ਨਗਰ ਪੰਚਾਇਤ ਵੱਲੋਂ, ਇਸ ਪਿੰਡ ਦੀ ਸਾਂਝੀ ਸੰਗਤ ਵੱਲੋਂ, ਇਸ ਪਿੰਡ ਦੀ ਗੁਰਦੁਆਰਾ ਕਮੇਟੀ ਵੱਲੋਂ, ਸਮੁੱਚੇ ਨਗਰ ਵਾਸੀਆਂ ਵੱਲੋਂ ਇਸ ਤਰ੍ਹਾਂ ਦੇ ਬੈਨਰ ਲੱਗੇ। ਪਿੰਡਾਂ ਦੇ ਲੋਕ, ਬਈ ਸਾਰਾ ਪਿੰਡ ਟਰੈਲੀ ਤੇ ਬੈਠ ਕੇ ਨਹੀਂ ਆ ਰਹੇ, ਪਿੰਡ ਦੇ ਦੋ ਨੁਮਾਇੰਦੇ, ਚਾਰ ਨੁਮਾਇੰਦੇ ਟਰੈਲੀ ਲੈ ਕੇ ਆ ਰਹੇ ਨੇ। ਪਿੰਡ ਨੇ ਆਪਣਾ ਯੋਗਦਾਨ ਭੇਜਤਾ। ਇੱਥੇ ਨਹੀਂ ਗਾ ਕਿ ਮਤਲਬ ਕਿ ਆਪ ਹੀ ਟਰੈਕਟਰ ਚਲਾਉਣ ਲੱਗ ਜਾਓ, ਕਿਸੇ ਹੋਰ ਦਾ ਹੀ ਮੰਤਰੀ ਸਾਹਿਬ ਕਿਸੇ ਹੋਰ ਦਾ ਹੀ ਟਰੈਕਟਰ ਚਲਾਉਣ ਲੱਗ ਪਏ। ਐਂ ਨਹੀਂ ਗਾ ਕਿ ਐਮਐਲਏ ਲੜਨੇ ਲੱਗ ਜਾਵੇ ਬੀਬੀਆਂ ਨਾਲ। ਐਂ ਨਹੀਂ ਗਾ ਕਿ ਡੀਸੀ ਕੋਈ ਹੋਰ ਬਣੀ ਹੋਵੇ ਤੇ ਡੀਸੀ ਵਿਚਾਰੀ ਸੇਵਾਦਾਰ ਵਾਂਗ ਕੰਮ ਕਰ ਰਹੀ ਹੋਵੇ। ਸੋ ਸਭ ਦੇਖਦਾ ਹੈ, ਸਭ ਜਾਣਦੇ ਆ ਲੋਕ। ਫਿਰ ਇਸ ਤੋਂ ਅਗਾਂਹ ਹਰੀਕੇ ਪੱਤਣ ਤੋਂ ਉਸ ਖੇਤਰ ਦੇ ਪਿੰਡ ਜਿਹੜੇ ਡੇਰੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਬਾਹਰ ਖੇਤਾਂ 'ਚ ਘਰ ਪਾ ਲਏ ਜਿਨ੍ਹਾਂ ਨੇ, ਹੈ ਨਾ, ਉਹ ਉਹ ਸਾਰਿਆਂ ਨੂੰ ਮਤਲਬ ਕਿ ਉੱਥੇ ਤੱਕ, ਉਹਨਾਂ ਪਿੰਡਾਂ, ਛੋਟੇ ਛੋਟੇ ਪਿੰਡਾਂ ਤੱਕ, ਉਹਨਾਂ ਤੱਕ ਪਹੁੰਚ ਕਰਨ ਲਈ ਅਸੀਂ ਕਸ਼ਤੀ ਦਾ ਸਹਾਰਾ, ਹੈ ਨਾ, ਉਹਦਾ ਸਹਾਰਾ ਲਿਆ ਤੇ ਉਹਦੇ ਰਾਹੀਂ, ਉਹ ਬੋਟ ਰਾਹੀਂ ਅਸੀਂ ਉਹਨਾਂ ਤੱਕ ਪਹੁੰਚੇ। ਕਰੀਬ ਮਤਲਬ ਪਾਣੀਓ ਪਾਣੀ ਜਿਹੜਾ ਦਿਖਦਾ ਸੀ ਉਸ ਖੇਤਰ 'ਚ ਅਸੀਂ ਸੱਤ ਅੱਠ ਕਿਲੋਮੀਟਰ ਉਹਨਾਂ ਲੋਕਾਂ ਤੱਕ ਪਹੁੰਚ ਅਪਰੋਚ ਕੀਤੀ। ਜਿਹੜੀਆਂ ਸੰਸਥਾਵਾਂ ਆਈਆਂ ਸੀ ਪਿੰਡਾਂ ਤੋਂ, ਕਸਬਿਆਂ ਤੋਂ, ਜਦੋਂ ਉਹਨਾਂ ਨੇ ਸਾਡੀ ਕਿਸ਼ਤੀ ਜਾਂਦੀ ਦੇਖੀ, ਉਹਨਾਂ ਨੇ ਆਪਣਾ ਸਮਾਨ ਸਾਡੀਆਂ ਕਿਸ਼ਤੀਆਂ 'ਚ ਰੱਖਤਾ ਕਿ ਜੀ ਆ ਜਿੱਥੇ ਤੁਹਾਨੂੰ ਲੱਗਿਆ ਜੀ ਲੋੜਵੰਦ ਨੂੰ ਆਹ ਦੇ ਦਿਓ। ਧੀਆਂ ਭੈਣਾਂ ਲਈ ਸਾਡੇ ਨਾਲ ਕਿਰਨ ਸੀਗੀ ਕਿ ਭਾਈ ਆਹ ਧੀਆਂ ਭੈਣਾਂ ਲਈ ਜੇ ਹੋਇਆ ਤੁਸੀਂ ਆਹ ਰੱਖ ਲਿਓ, ਵੀਰ ਜੀ ਭਾਜੀ ਤੁਸੀਂ ਆਹ ਰੱਖ ਲਿਓ, ਬਾਈ ਜੀ ਲੈ ਜਿਓ, ਸਾਨੂੰ ਰਾਸ਼ਨ ਪੱਤਾ ਰੱਖਤਾ, ਕੋਈ ਸਮਾਨ ਰੱਖਤਾ ਹੈ। ਹੁਣ ਜੇ ਉਹਨਾਂ ਨੂੰ ਫੋਟੋਆਂ ਖਿਚਾਉਣ ਦਾ ਸ਼ੌਂਕ ਹੁੰਦਾ, ਬੈਨਰ ਦਿਖਾਉਣ ਦਾ ਸ਼ੌਂਕ ਹੁੰਦਾ, ਐ ਲੋਕਾਂ ਨਾਲ ਜਾ ਕੇ ਉੱਥੇ ਕਲਿੱਪ ਬਣਾਉਣੇ ਹੁੰਦੇ ਉਹਨਾਂ ਨੇ, ਫਿਰ ਉਹ ਸਾਨੂੰ ਸਮਾਨ ਨਾ ਦਿੰਦੇ, ਆਪ ਚੜ੍ਹਨ ਦੀ ਕੋਸ਼ਿਸ਼ ਕਰਦੇ। ਉਹ ਸੇਵਾ ਕਰਨ ਆਏ ਸੀ ਤੇ ਉਹ ਭਰੋਸਾ ਕਰਦੇ ਕਿ ਜਿਹੜਾ ਜਾ ਰਿਹਾ ਉਹ ਸਹੀ ਸੇਵਾ ਕਰਕੇ ਆਊਗਾ। ਪਰ ਜਦੋਂ ਅਸੀਂ ਉਹਨਾਂ ਘਰਾਂ ਤੱਕ ਗਏ, ਪੰਜ ਪੰਜ ਸੱਤ ਸੱਤ ਫੁੱਟ ਪਾਣੀ ਭਰਿਆ, ਆਪਣੇ ਪਸ਼ੂ ਧਨ ਉਹਨਾਂ ਨੇ ਕਿਸੇ ਨੇ ਬਰਾਂਡੇ 'ਚ ਬੰਨ੍ਹਿਆ, ਕਿਸੇ ਨੇ ਡਰਾਇੰਗ ਰੂਮ 'ਚ ਬੰਨੇ ਨੇ, ਕਿਸੇ ਨੇ ਹੈਂ ਉੱਪਰ ਮਤਲਬ ਕਿ ਆਪਣੇ ਥੜੇ ਤੇ ਚੜਾਏ ਨੇ ਤੇ ਥੱਲੇ ਸਾਰੇ ਪਾਣੀ ਹੈ। ਗਲੀਆਂ ਬੀਹਾਂ 'ਚ ਪੰਜ ਪੰਜ ਸੱਤ ਸੱਤ ਪਾਣੀ ਹੈ, ਚਾਰੇ ਪਾਸੇ ਪਾਣੀ ਉਹ ਪਾਣੀ ਦਿਖਦਾ। ਤੇ ਰਾਸ਼ਨ ਹੱਥ ਜੋੜਨ ਲੱਗ ਪਏ ਨੇ ਉਹ ਕਿ ਨਹੀਂ ਜੀ ਚਾਹੀਦਾ ਹੈਗਾ, ਬਹੁਤ ਆ ਗਿਆ, ਸੇਵਾ ਹੈਗੀ। ਪਾਣੀ ਫੜਿਆ ਕੁਝ ਲੋਕਾਂ ਨੇ ਪੀਣ ਵਾਲਾ, ਕਿਉਂਕਿ ਉਹ ਲਗਾਤਾਰ ਤਾਂ ਵਰਤਾਰਾ। ਪਰ ਜਦੋਂ ਅਸੀਂ ਪੁੱਛਿਆ ਕਿ ਫਿਰ ਲੋੜ, ਉਹ ਕਹਿੰਦੇ ਜੀ ਲੋੜ ਅੱਜ ਨਹੀਂ, ਲੋੜ ਪੈਣੀ ਜਦੋਂ ਪਾਣੀ ਉਤਰਿਆ। ਉਸ ਸਮੇਂ ਪਾਣੀ ਉਤਰਨ ਤੋਂ ਬਾਅਦ ਵੀ ਸਾਡਾ ਖੇਤ ਸਵੇਰ ਨੂੰ ਇਹ ਫਸਲ ਨਹੀਂ ਉਗਾਉਣ ਲੱਗ ਜੂਗਾ। ਜੇ ਪਸ਼ੂਆਂ ਦਾ ਚਾਰਾ ਵੀ ਉਗਾਉਣਾ ਉਹ ਵੀ ਤਿੰਨ ਚਾਰ ਮਹੀਨੇ ਲੱਗਣਗੇ। ਤੇ ਫਿਰ ਕਹਿੰਦੇ ਸਾਨੂੰ ਉਸ ਸਮੇਂ ਸੁੱਕੇ ਚਾਰੇ ਦੀ, ਹਰੇ ਚਾਰੇ ਦੀ, ਹੈ ਨਾ, ਤੂੜੀ ਦੀ, ਜਾਂ ਜਿਹੜਾ ਅੱਜ ਕੱਲ੍ਹ ਅਚਾਰ ਬਣਦਾ ਪਸ਼ੂਆਂ ਦੀ, ਉਹਦੀ ਫਿਰ ਲੋੜ ਪੈਣੀ ਹੈ। ਮੈਂ ਕਿਹਾ ਜੀ ਅੱਜ? ਕਹਿੰਦੇ ਅੱਜ ਜਿਹੜੀਆਂ ਬੋਟਾਂ ਤੁਸੀਂ ਆ ਰਹੇ ਹੋ, ਜਿਹੜੀ ਬੋਟ ਰਾਹੀਂ, ਇਹਦੇ ਰਾਹੀਂ ਕਿੰਨਾ ਕੁ ਸਮਾਨ ਆ ਜਾਊਗਾ ਪਸ਼ੂਆਂ ਵਾਲਾ ਦੱਸੋ, ਕਿਵੇਂ ਉਹਨਾਂ ਦਾ ਢਿੱਡ ਭਰ ਜੂਗਾ? ਲਿਫਾਫਿਆਂ ਨਾਲ ਤਾਂ ਢਿੱਡ ਨਹੀਂ ਭਰਨਾ ਉਹਨਾਂ ਲਈ। ਚੱਲ ਲੋਕ ਟਰਾਲੀਆਂ ਭਰ ਕੇ ਲਿਆ ਰਹੇ ਨੇ ਚਾਰੇ ਦੀਆਂ, ਤੂੜੀ ਦੀਆਂ, ਉਹ ਉੱਥੇ ਕੰਢਿਆਂ ਦੇ ਉੱਤੇ ਜਿੱਥੇ ਤੁਸੀਂ ਬੰਨ ਨੇ ਉੱਥੇ ਲਾ ਰਹੇ ਨੇ, ਪਰ ਉੱਥੇ ਤੱਕ ਇਹਨਾਂ ਬੋਟਾਂ ਦੀ ਸਮਰੱਥਾ ਨਹੀਂ ਕਿ ਇੰਨਾ ਸਮਾਨ ਲੈ ਜਾਣ। ਸਰਕਾਰ ਨੇ ਅਜੇ ਤੱਕ ਇਹ ਪ੍ਰਬੰਧ ਨਹੀਂ ਕੀਤਾ ਕਿ ਉਹਨਾਂ ਪਸ਼ੂਆਂ ਨੂੰ ਕੱਢ ਲਿਆਉਣ ਉੱਥੋਂ। ਅਸੀਂ ਪੁੱਛਿਆ ਕਿ ਬਜ਼ੁਰਗੋ ਘਰਾਂ 'ਚ ਤੁਸੀਂ ਹੋ, ਵੀਰ ਜੀ ਤੁਸੀਂ ਹੋ, ਇੱਕ ਇੱਕ ਜੀ ਦੋ ਦੋ ਜੀ ਨੇ ਘਰਾਂ 'ਚ, ਘਰ ਅੱਧਾ ਅੱਧਾ ਪਾਣੀ 'ਚ ਡੁੱਬਿਆ, ਕੋਈ ਪਹਿਲੀ ਮੰਜ਼ਿਲ ਤੇ ਬੈਠਾ, ਕੋਈ ਛੱਤ ਤੇ ਬੈਠਾ, ਜਿਹਨੇ ਚੁਬਾਰਾ ਪਾਇਆ ਉਹ ਤਾਂ ਚੁਬਾਰੇ 'ਚ ਬਹਿ ਜਾਊਗਾ, ਵੀ ਜਿਹਦੇ ਚੁਬਾਰਾ ਹੀ ਨਹੀਂ ਉਹ ਕੀ ਕਰੂਗਾ?
ਉਹ ਕਹਿੰਦੇ ਨਹੀਂ ਛੱਡ ਕੇ ਜਾ ਸਕਦੇ, ਇੱਕ ਤਾਂ ਪਸ਼ੂ ਨੇ, ਦੂਜਾ ਕਹਿੰਦੇ ਘਰ ਦਾ ਸਾਰਾ ਸਮਾਨ ਕਿੱਥੇ ਨੂੰ ਚੱਕ ਕੇ ਲੈ ਜਾਈਏ, ਜਵਾਕ ਚੱਲਾ ਭੇਜਿਆ, ਧੀਆਂ ਭੈਣਾਂ ਨੂੰਹਾਂ ਪੁੱਤ ਭੇਜਿਆ ਕਹਿੰਦੇ ਕਿਤੇ। ਮੈਂ ਕਿਹਾ ਜੀ ਫਿਰ ਕੀ ਮਸਲਾ? ਕਹਿੰਦੇ ਮਸਲਾ ਇਹ ਆ ਕਿ ਅਸੀਂ ਘਰ ਛੱਡਿਆ ਨਹੀਂ ਤੇ ਬੜੀਆਂ ਬੜੀਆਂ ਟਿਊਬਾਂ ਪਾ ਕੇ ਤਾਂ ਹੁਣ ਆ ਜਾਂਦੇ ਨੇ, ਅਜੇ ਤਾਂ ਅਸੀਂ ਘਰਾਂ 'ਚ ਹੈਗੇ ਆ, ਫਿਰ ਤਾਂ ਜਿੱਦਾਂ ਹੀ ਘਰ ਖਾਲੀ ਕੀਤਾ ਲੁੱਟ ਕੇ ਲੈ ਜਾਣਗੇ ਨਸ਼ਿਆਂ ਵਾਲੇ, ਕਾਲੇ ਕੱਛਿਆਂ ਵਾਲੇ, ਪੁਲਿਸ। ਕਹਿੰਦੇ ਕਿੱਥੇ, ਕਿਹੜੀ ਪੁਲਿਸ? ਇਹ ਸਥਿਤੀ ਹੈ। ਸੋ ਇਹ ਪਹਿਲੂ ਬਹੁਤ ਗੰਭੀਰ ਹੈ। ਇਹ ਸਭ ਦੇ ਵਿਚਾਲੇ ਹੀ ਪੰਜਾਬ 'ਚ ਕਿਸਾਨਾਂ ਦਾ ਕਹਿੰਦੇ ਤਿੰਨ ਹਜ਼ਾਰ ਕਰੋੜ ਦਾ ਨੁਕਸਾਨ ਹੈ। ਘੱਗਰ ਤੇ ਸਤਲੁਜ ਖਤਰੇ ਦੇ ਨਿਸ਼ਾਨ ਤੇ ਇੱਕ ਵਾਰ ਫਿਰ। ਹੜ੍ਹਾਂ 'ਚ ਕਾਰਨ ਮੌਤਾਂ ਦੀ ਗਿਣਤੀ ਤੀਹ ਤੱਕ ਅੱਪੜ ਚੁੱਕੀ ਹੈ। ਚੌਦਾਂ ਸੌ ਤੋਂ ਵੱਧ ਪਿੰਡ ਪ੍ਰਭਾਵਿਤ ਨੇ। ਤੇ ਇਸ ਦੇ ਨਾਲ ਨਾਲ ਕਹਿੰਦੇ ਜੀ ਇਸ ਵਾਰ ਜਿਹੜਾ ਮੀਂਹ ਆ ਉਹ ਪਿਛਲੇ ਰਿਕਾਰਡ ਵੀ ਤੋੜ ਰਿਹਾ, ਪਹਾੜਾਂ ਦੇ ਉੱਤੇ ਵੀ ਰਿਕਾਰਡ ਟੁੱਟ ਰਹੇ ਨੇ। ਪਰ ਆਖਰ ਸਰਕਾਰ ਦੇ ਐਲਾਨ ਦੇ ਕੀ ਮਾਇਨੇ ਨੇ ਤੇ ਕੌਣ-ਕੌਣ ਦਿੱਲੀ ਆ ਰਿਹਾ, ਮੈਂ ਗੱਲ ਇਹਦੀ ਵੀ ਕਰਦਾ। ਲਓ ਜੀ, ਦੇਰ ਆਏ ਪਰ ਥੋੜਾ ਜਿਹਾ ਦਰੁਸਤ ਆਏ, ਅਜੇ ਵੀ ਪੂਰਾ ਦਰੁਸਤ ਨਹੀਂ ਹੈ। ਪੰਜਾਬ ਸਰਕਾਰ ਨੇ ਅੱਜ ਸਵੇਰੇ ਇਸ ਨੂੰ ਆਪ ਦਾ ਐਲਾਨ ਦਿੱਤਾ। ਬਿਲਕੁਲ ਜੀ, ਪੰਜਾਬ ਦੇ ਚੀਫ ਸੈਕਟਰੀ ਕੇ ਪੀ ਸਿਨਹਾ ਵੱਲੋਂ ਇਸ ਨੂੰ ਹੜ੍ਹ ਪ੍ਰਭਾਵਿਤ ਖੇਤਰ ਵਜੋਂ ਪੰਜਾਬ ਨੂੰ ਐਲਾਨ ਕਰ ਦਿੱਤਾ। ਅਜੇ ਇਸ ਨੂੰ ਰਾਸ਼ਟਰੀ ਆਪਦਾ ਵਜੋਂ ਐਲਾਨਣਾ ਬਾਕੀ ਹੈ, ਪਰ ਸੂਬਾਈ ਪੱਧਰ ਦੇ ਉੱਤੇ ਦਾ ਐਲਾਨ ਹੋ ਗਿਆ। ਹੁਣ ਇਹ ਸਭ ਦੇ ਦਰਮਿਆਨ ਜਿਸ ਦਿਨ ਦਾ ਉਹ ਸਾਮ ਦਾਮ ਦੰਡ ਭੇਦ ਹੈ ਨਾ, ਲੜਾਈ ਝਗੜਾ ਸੱਚ ਝੂਠ, ਉਹ ਸਾਰਾ ਕੁਝ ਹੋਇਆ ਸੀ, ਉਸ ਦਿਨ ਦੇ ਮਨੀਸ਼ ਸਿਸੋਦੀਆ ਵੀ ਫਰਾਰ ਸੀ, kejriwal ਵੀ ਲੱਭੇ ਨਹੀਂ ਸੀ। ਖੂਬ ਸਵਾਲ ਹੋ ਰਹੇ ਸੀ। ਫਿਰ ਪਤਾ ਨਹੀਂ ਤਾਂ ਉਸ ਡਰ ਚੋਂ ਭੱਜੇ ਸੀ ਜਾਂ ਇਸ ਹੜ੍ਹ ਦੇ ਡਰ ਤੋਂ ਭੱਜੇ ਸੀ। ਆਖਰ ਮਨੀਸ਼ ਸਿਸੋਦੀਆ ਲੱਭੇ ਤਾਂ ਜੀ ਹੈਂ ਸੰਤ ਬਲਬੀਰ ਸਿੰਘ ਸੀਂਚੇਵਾਲ ਹੋਰਾਂ ਦੀ ਕਿਸ਼ਤੀ ਚੋਂ ਲੱਭ ਗਏ। ਕਹਿੰਦੇ ਸੁਲਤਾਨਪੁਰ ਲੋਧੀ ਖੇਤਰ 'ਚ ਉਹਨਾਂ ਨੇ ਦੌਰਾ ਕੀਤਾ। ਫਿਰ ਚਲੋ ਜੀ, ਧੰਨਵਾਦ ਹੈ ਤੁਸੀਂ ਦੌਰਾ ਕਰਨ ਤਾਂ ਆਏ। ਹੁਣ ਉਹ ਤੋਂ ਅਗਲਾ ਪੜਾਅ ਆ ਗਿਆ ਫਿਰ। ਹੁਣ ਕਹਿੰਦੇ ਜੀ kejriwal ਵੀ ਅੱਜ ਕੱਲ੍ਹ 'ਚ ਪੰਜਾਬ ਆ ਰਹੇ ਨੇ ਦੌਰਾ ਕਰਨ। ਵੀ kejriwal ਤਾਂ ਇੱਥੇ ਹੀ ਰਹਿੰਦੇ ਸੀ, ਇਹਨਾਂ ਦਿਨਾਂ 'ਚ ਇੰਨਾ ਡਰ ਕੀ ਲੱਗਿਆ ਕਿ ਭੱਜ ਗਏ? ਬਈ ਜਿੱਥੋਂ ਤੁਸੀਂ ਰਾਜ ਭਾਗ ਮਾਣ ਰਹੇ ਹੋ, ਜਿੱਥੇ ਦਾ ਪੁਲਿਸ ਤੰਤਰ ਸਿਸਟਮ ਮਾਣ ਰਹੇ ਹੋ, ਹੈਂ, ਜਿੱਥੋਂ ਲੋਕ ਕਹਿੰਦੇ ਨੇ ਕਿ ਕਾਲਾ ਧਨ ਕਮਾਇਆ ਜਾ ਰਿਹਾ ਹੈ, ਫਿਰ ਉੱਥੇ ਭਾਈ ਲੋਕਾਂ ਦੇ ਨਾਲ ਦੁੱਖ ਤਕਲੀਫ 'ਚ ਵੀ ਬੈਠ ਜਾਂਦੇ। ਇੰਨਾ ਭਗੌੜਾਪਣ ਕਾਹਦਾ? ਤੇ ਕਿਹਨੇ ਕਿਹਾ ਸੀ ਕਿ ਦਿੱਲੀ ਜਾ ਕੇ ਘਰ ਘਰ ਮੰਗਿਓ? ਕੌਣ ਮੰਗਣ ਜਾਊ, ਕਿਹਨੇ ਮੰਗਣਾ? ਤੁਸੀਂ ਉੱਥੇ ਵੀ ਵੋਟਾਂ ਪੱਕੀਆਂ ਕਰਨ ਜਾ ਰਹੇ ਹੋ, ਪਾਰਟੀ ਫੰਡ 'ਚੋਂ ਕੁਛ ਨਾ ਦਿਓ। ਪੰਜਾਬ ਦੇ ਚੌਪਰ 'ਚ ਤੇਲ ਪੰਜਾਬ ਦੇ ਖਜ਼ਾਨੇ 'ਚੋਂ ਪਵਾ ਕੇ ਚਾਹੇ ਹੈ ਨਾ ਗੁਜਰਾਤ ਤੱਕ ਵੋਟਾਂ ਮੰਗਣ ਚਲੇ ਜਾਇਓ, ਪਰ ਜਦੋਂ ਲੋੜ ਪਵੇ ਪਾਰਟੀ ਫੰਡ 'ਚੋਂ ਨਹੀਂ ਕੁਛ ਕਰਨਾ, ਜਾਂ ਸਰਕਾਰ ਨੂੰ ਨਹੀਂ ਕਹਿਣਾ ਕਿ ਤੁਸੀਂ ਸਹੀ ਕੰਮ ਕਰੋ। ਚਲੋ ਹੁਣ ਮਨੀਸ਼ ਸਿਸੋਦੀਆ ਤੋਂ ਬਾਅਦ kejriwal ਵੀ ਪੰਜਾਬ ਆ ਰਹੇ ਨੇ। ਇਹੀ ਨਹੀਂ, ਪਿਛਲੇ ਦਿਨਾਂ 'ਚ ਵੀ ਪਤਾ ਲੱਗਾ ਸੀਗਾ ਕਿ ਅਮਿਤ ਸ਼ਾਹ ਨੇ ਗੱਲ ਕਰ ਲਈ ਜੀ ਮੁੱਖ ਮੰਤਰੀ ਨਾਲ, ਫਿਰ ਨਰਿੰਦਰ ਮੋਦੀ ਹੋਰਾਂ ਦਾ ਫੋਨ ਆ ਗਿਆ ਜੀ, ਹੈ ਨਾ। ਇਹ ਵੀ ਦੱਸਤਾ ਜੀ ਪੰਜਾਬ ਸਰਕਾਰ ਨੇ ਕਿ ਜੀ ਉਹਨਾਂ ਨੇ ਵੀ ਹਾਲ ਪੁੱਛ ਲਿਆ, ਉਹਨੇ ਹਾਲ ਪੁੱਛ ਲਿਆ। ਪਰ ਸਵਾਲ ਤਾਂ ਇਹ ਜੀ, ਉਹਨਾਂ ਨੇ ਕੀਤਾ ਕੀ ਪੰਜਾਬ ਲਈ? ਚਲੋ ਜੀ, ਕਹਿੰਦੇ ਕਿ ਕੇਂਦਰੀ ਟੀਮ ਦਾ ਲਾਰਾ ਮਿਲ ਗਿਆ ਕਿ ਆਉਂਦੇ ਦਿਨਾਂ 'ਚ ਕੇਂਦਰੀ ਟੀਮ ਪੰਜਾਬ ਆਊਗੀ। ਸੋ ਇਹ ਤੋਂ ਪਹਿਲਾਂ ਕਿ ਕੇਂਦਰੀ ਟੀਮ ਆਵੇ, ਕਹਿੰਦੇ ਜੀ ਸਵੇਰੇ ਸ਼ਿਵਰਾਜ ਚੌਹਾਨ ਆ ਰਹੇ ਨੇ ਪੰਜਾਬ। ਬਿਲਕੁਲ ਜੀ, ਮੁੱਖ ਮੰਤਰੀ ਕੇਪੀ ਸਿਨਹਾ ਨੇ ਚਿੱਠੀ ਰਾਹੀਂ ਇਹ ਜਾਣਕਾਰੀ ਦੇ ਦਿੱਤੀ ਆ, ਹੁਕਮ ਜਾਰੀ ਹੋ ਗਿਆ ਕਿ ਪੰਜਾਬ ਨੂੰ ਹੜ੍ਹ ਪ੍ਰਭਾਵਿਤ ਖੇਤਰ ਐਲਾਨਿਆ ਜਾਂਦਾ ਹੈ ਤੇ ਇਸ ਦੇ ਨਾਲ ਹੀ ਸਾਰੇ ਵਿਭਾਗਾਂ ਨੂੰ ਚਿੱਠੀ ਕੱਢਤੀ ਹੈ ਕਿ ਤੁਹਾਡੀਆਂ ਸਾਰੀਆਂ ਛੁੱਟੀਆਂ ਰੱਦ ਕੀਤੀਆਂ ਜਾਂਦੀਆਂ। ਤੇ ਇਹਦੇ ਵਿੱਚ ਹੀ ਪਤਾ ਲੱਗਿਆ ਕਿ ਪੰਜਾਬ ਦੇ ਹਾਲਾਤ ਵੇਖਣ ਦੇ ਲਈ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਭਲਕੇ ਨੂੰ ਪੰਜਾਬ ਦਾ ਦੌਰਾ ਕਰਨਗੇ, ਤੈਅ ਖੇਤਰਾਂ 'ਚ ਜਾਣਗੇ। ਤੇ ਇਹ ਵੀ ਜਾਣਕਾਰੀ ਮਿਲ ਰਹੀ ਆ ਕਿ aamadmiparty ਦੇ ਸੁਪਰੀਮੋ ਅਰਵਿੰਦ kejriwal ਵੀ ਪੰਜਾਬ ਦਾ ਦੌਰਾ ਕਰ ਸਕਦੇ ਨੇ। ਪਤਾ ਨਹੀਂ ਜੀ ਅੱਜ ਸ਼ਾਮ ਨੂੰ ਪਹੁੰਚ ਜਾਣ, ਸਵੇਰ ਨੂੰ ਆ ਜਾਣ, ਜਦੋਂ ਫੋਟੋਆਂ ਜਾਰੀ ਹੋਣਗੀਆਂ ਤਦੇ ਪਤਾ ਲੱਗੂ ਕਿ ਜਾਣਾ ਤਾਂ ਉੱਥੇ ਕੀ ਹੁੰਦਾ। ਜੇ ਲੋਕਾਂ 'ਚ ਜਾਓ ਫਿਰ ਰੋਟੀ ਖਾਂਦਿਆਂ ਦੇ ਆਲੇ ਦੁਆਲੇ ਤੁਹਾਡੇ ਸਪਾਰੀ ਸੂਟਾਂ ਵਾਲਿਆਂ ਦੀਆਂ ਪੈਂਟਾਂ ਤੇ ਪਾਲਿਸ਼ ਨਾਲ ਚਮਕਦੇ ਕਾਲੇ ਬੂਟ ਨਾ ਦਿਖਣ, ਫਿਰ ਤੁਸੀਂ ਪੰਗਤ 'ਚ ਸੰਗਤ 'ਚ ਲੰਗਰ ਛਕਦੇ ਦਿਖੋ। ਤੇ ਚਲੋ ਜੇ ਆਪਣਿਆਂ 'ਚ ਬੈਠਣਾ, ਖੜਨ ਕੇ ਰੋਟੀ ਖਾਣੀ ਸੀ, ਬੈਠ ਕੇ ਖਾਣੀ ਸੀ, ਫਿਰ ਉਹਨਾਂ ਨੂੰ ਖੜਿਆਂ ਨੂੰ ਵੀ ਬਿਠਾ ਲੈਂਦੇ ਕਿ ਜੁੱਤੀ ਲਾਓ ਭਾਈ, ਬਹਿ ਜਾਓ ਤੁਸੀਂ ਵੀ ਰੋਟੀ ਖਾ ਲਓ। ਇੰਨਾ ਡਰ ਲੱਗਦਾ? ਜੇ ਇੰਨਾ ਡਰ ਆ ਭਾਈ ਮੁਰਗੀ ਖਾਨਾ ਖੋਲੋ, ਪਰ ਮੁਰਗੀ ਦੇ ਮੁਆਵਜ਼ੇ ਦੇਣੇ ਪੈਂਦੇ ਆ, ਬੱਕਰੀ ਦੇ ਮੁਆਵਜ਼ੇ ਦੇਣੇ ਪੈਂਦੇ ਆ। ਉਹ ਹੁਣ ਗੱਲੇ ਨਹੀਂ ਕਰਦੇ, ਜੇ ਪੁੱਛੋ ਫਿਰ ਤੁਸੀਂ ਪੀਟੀਸੀ ਤੋਂ। ਚਲੋ ਜੀ, ਹੁਣ ਦੇਖਦੇ ਹਾਂ ਅਰਵਿੰਦ kejriwal ਦਾ ਵੀ ਕਹਿੰਦੇ ਪੰਜਾਬ ਦੌਰਾ ਤੈਅ ਆ, ਪਰ ਜਿਹੜਾ ਪੰਜਾਬ 'ਚ ਰਾਸ਼ਟਰੀ ਆਪਦਾ ਐਲਾਨਿਆ, ਜੇ ਮੈਂ ਉਸ ਹਵਾਲੇ ਨਾਲ ਗੱਲ ਕਰਾਂ ਤਾਂ ਕਹਿੰਦੇ ਜੀ ਕੇਪੀ ਸਿਨਹਾ ਵੱਲੋਂ ਇਸ ਐਲਾਨ ਦੇ ਨਾਲ ਹੀ ਜ਼ਿਲ੍ਹਾ ਮੈਜਿਸਟ੍ਰੇਟਾਂ ਨੂੰ ਆਦੇਸ਼ ਹੋ ਗਏ ਨੇ, ਹੁਕਮ ਜਾਰੀ ਹੋ ਗਏ ਨੇ ਕਿ ਵੀ ਤੁਹਾਨੂੰ ਅਧਿਕਾਰ ਹੈ, ਤੁਸੀਂ ਆਪਣੇ ਤੌਰ ਦੇ ਉੱਤੇ ਤੁਰੰਤ ਜਦੇ ਪ੍ਰਬੰਧ ਕਰਨਾ ਉਸ ਹਵਾਲੇ ਨਾਲ। ਹੈ ਜ਼ਿਲ੍ਹਾ ਦੀਆਂ ਪ੍ਰਬੰਧਕੀ ਇਕਾਈਆਂ ਜਿਹੜੀਆਂ ਡੀਡੀਐਮਏ ਹੁੰਦੀਆਂ ਨੇ ਉਹਨਾਂ ਨੂੰ ਹੋ ਗਿਆ, ਸਾਰੇ ਵਿਭਾਗਾਂ ਨੂੰ ਸਰਗਰਮ ਰਹਿਣ ਦੀ ਹਦਾਇਤ ਹੋ ਗਈ, ਛੁੱਟੀਆਂ ਰੱਦ ਹੋ ਗਈਆਂ, ਕੋਈ ਛੁੱਟੀ ਨਹੀਂ ਹੋਊਗੀ, ਹੈ ਨਾ। ਤੇ ਪੀਡਬਲਿਊਡੀ ਡਿਪਾਰਟਮੈਂਟ ਨੂੰ ਕਹਿ ਦਿੱਤਾ ਆਪਣੇ ਸਾਧਨਾਂ ਦੇ ਰਾਹੀਂ ਸਾਰੇ ਪ੍ਰਬੰਧ ਕਰੋ, ਫੋਨ ਇੰਟਰਨੈਟ ਸੇਵਾਵਾਂ ਬੰਦ ਨਾ ਰਹਿਣ, ਉਹ ਬਹਾਲ ਰਹਿਣ, ਉਹਦੇ ਲਈ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ, ਪੰਚਾਇਤਾਂ ਨੂੰ ਹਦਾਇਤ ਹੋ ਗਈ ਆ। ਇਹ ਸਾਰੀ ਕਾਰਵਾਈ ਦਿਖਦੀ ਆ। ਪਰ ਡੈਮਾਂ ਦੀ ਸਥਿਤੀ, ਪੌਂਗ ਡੈਮ ਡੈਮ ਦਾ ਪੱਧਰ ਆ ਜਿਹੜਾ ਜੀ ਉਹ ਲਗਭਗ ਚੌਦਾਂ ਸੌ ਫੁੱਟ ਦੇ ਕਰੀਬ ਤੇਰਾਂ ਸੌ ਤਰਾਨਵੇਂ ਪੁਆਇੰਟ ਉੱਨੀ ਫੁੱਟ ਦਰਜ ਕੀਤਾ ਗਿਆ। ਤੇ ਇਸੇ ਤਰ੍ਹਾਂ ਭਾਖੜਾ ਡੈਮ ਉਹਦਾ ਜੀ ਕਹਿੰਦੇ ਜੀ ਸੋਲਾਂ ਸੌ ਸਤੱਤਰ ਪੁਆਇੰਟ ਚੁਰਾਸੀ ਫੁੱਟ ਦਰਜ ਕੀਤਾ ਗਿਆ ਡੈਮ 'ਚ। ਇਸ ਤਰ੍ਹਾਂ ਹਰੀਕੇ ਹੈਡਵਰਕਸ ਦੇ ਉੱਤੇ ਛੇ ਸੌ ਛਿਆਸੀ ਫੁੱਟ ਦਰਜ ਕੀਤਾ ਗਿਆ। ਤੇ ਇਹ ਸਭ ਦੇ ਜਿੱਥੇ ਪਹਿਲੂ ਨੇ ਉੱਥੇ ਕੁਝ ਸਵਾਲ ਖੜੇ ਨੇ ਜਨਾਬ।
ਕੇਂਦਰ ਨੂੰ ਅਜੇ ਤੱਕ ਕੇਸ ਬਣਾ ਕੇ ਭੇਜਿਆ? ਹੁਣ ਤਾਂ ਤੁਸੀਂ ਆਪਦਾ ਵਜੋਂ ਵੀ ਐਲਾਨਤਾ, ਹੜ੍ਹ ਪ੍ਰਭਾਵਿਤ ਖੇਤਰ ਵੀ ਐਲਾਨਤਾ। ਕੀ ਤੁਸੀਂ ਕੋਈ ਪਸ਼ੂ ਧਨ ਦੀ ਗਿਣਤੀ ਕਰਾਈ? ਕਹਿੰਦੇ ਜੀ ਉਹ ਵੀ ਪਿੰਡਾਂ ਵਾਲਿਆਂ ਨੂੰ ਕਿਹਾ ਜਾ ਰਿਹਾ ਕਿ ਦੱਸ ਦਿਓ ਬਈ, ਹਿਸਾਬ ਦਿਓ ਆਪਣੇ ਪਸ਼ੂਆਂ ਦਾ, ਜੇ ਕਿਸੇ ਦੇ ਖੋ ਗਏ, ਗਵਾਚ ਗਏ, ਹੜ੍ਹ ਗਏ, ਮਰ ਗਏ ਤਾਂ ਕੋਈ ਬਿੱਲ ਬੁੱਲ ਦਿਖਾਓ। ਬਈ ਉਹ ਕਮਾਲ ਹੈ ਵੀ ਹੁਣ ਇਹ ਹੈ ਜੀ ਸਾਡਾ ਪੰਜਾਬ ਸਰਕਾਰ ਦਾ ਪਸ਼ੂ ਪਾਲਣ ਵਿਭਾਗ, ਜਿਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਰੱਖਣਾ ਹੈ ਹਿਸਾਬ ਕਿਤਾਬ, ਹੁਣ ਇਹ ਵੀ ਰੱਖੀਏ। ਫਿਰ ਇਸ ਤੋਂ ਅਗਾਂਹ ਆਉਂਦੀ ਪੰਦਰਾਂ ਸਤੰਬਰ ਨੂੰ ਤੁਸੀਂ ਕਹਿੰਦੇ ਹੋ ਜੀ ਝੋਨੇ ਦੀ ਖਰੀਦ ਲਈ ਮੰਡੀਆਂ ਸ਼ੁਰੂ ਹੋ ਜਾਣਗੀਆਂ। ਪ੍ਰਬੰਧ ਤੁਹਾਡੇ ਤੋਂ ਅੱਠ ਤੋਂ ਨੌਂ ਜ਼ਿਲ੍ਹਿਆਂ 'ਚ ਨਹੀਂ ਹੋਇਆ, ਉਹ ਵੱਧ ਕੇ ਬਾਰਾਂ ਤੇਰਾਂ ਹੋ ਗਏ ਤੇ ਹੁਣ ਲਗਭਗ ਤੇਈ ਜ਼ਿਲ੍ਹੇ ਹੜ੍ਹ ਦੀ ਚਪੇਟ 'ਚ ਆ ਗਏ। ਤੇ ਤੁਸੀਂ ਪੂਰੇ ਪੰਜਾਬ ਲਈ ਕੀ ਪ੍ਰਬੰਧ ਕਰ ਰਹੇ ਹੋ ਜੀ? ਜੇ ਉਨੇ 'ਚ ਪ੍ਰਬੰਧ ਨਹੀਂ ਕਰ ਸਕੇ, ਪੂਰੇ 'ਚ ਪ੍ਰਬੰਧ ਕਿਵੇਂ ਕਰੋਗੇ? ਤੇ ਉੱਪਰ ਦੀ ਤੁਸੀਂ ਕਹਿੰਦੇ ਹੋ ਪੰਦਰਾਂ, ਤੁਸੀਂ ਅਜੇ ਤੱਕ ਦੱਸ ਵੀ ਨਹੀਂ ਰਹੇ ਕਿ ਮੰਡੀ ਪੰਦਰਾਂ ਨਹੀਂ ਭਾਈ ਵੀਹ ਨੂੰ ਸ਼ੁਰੂ ਕਰਾਂਗੇ, ਪੱਚੀ ਨੂੰ ਸ਼ੁਰੂ ਕਰਾਂਗੇ, ਇੱਕ ਤੋਂ ਸ਼ੁਰੂ ਕਰਾਂਗੇ, ਕਦੋਂ ਕਰਾਂਗੇ? ਫਿਰ ਪੰਜ ਸਤੰਬਰ, ਪੰਜ ਅਕਤੂਬਰ, ਪੰਜ ਅਕਤੂਬਰ ਨੂੰ ਤੁਸੀਂ ਪਿੰਡਾਂ ਦੇ ਵਿੱਚ ਕਿ ਇਸ ਖੇਤਰਾਂ 'ਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਐਲਾਨ ਕੀਤਾ ਹੋਇਆ, ਉਹਦੀ ਪ੍ਰਕਿਰਿਆ ਦਾ ਕੀ ਬਣਨਾ? ਇਸ ਹਾਲਾਤ ਦੇ ਵਿੱਚ ਜਦੋਂ ਪੰਦਰਾਂ ਸੌ ਪਿੰਡ ਪੰਜਾਬ ਦਾ ਹੜ੍ਹ ਪ੍ਰਭਾਵਿਤ ਹੋਵੇ ਸਿੱਧੇ ਰੂਪ 'ਚ, ਜਿਹੜਾ ਉਹ ਤੋਂ ਬਿਨਾਂ ਜਿਹੜੇ ਪੀੜਤ ਨੇ ਉਹ ਵੱਧ ਨੇ, ਪੰਦਰਾਂ ਸੌ ਪਿੰਡ ਉਹ ਆ ਜਿਹੜੇ ਜਲ ਥਲ ਹੋਏ ਹੋਏ ਨੇ, ਤੇ ਤੁਸੀਂ ਉੱਥੇ ਫਿਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਉਹਨਾਂ ਤੋਂ ਬਿਨਾਂ ਕਰਾਓਗੇ ਕਿ ਅੱਗੇ ਪਾਓਗੇ, ਕੀ ਕਰੋਗੇ? ਇਹਦੇ ਬਾਰੇ ਕਿਸੇ ਨੂੰ ਦੱਸੋਗੇ ਜੀ? ਕੋਈ ਜਾਣਕਾਰੀ ਨਹੀਂ। ਸੋ ਇਹ ਸਵਾਲ ਆਪਣੇ ਆਪ 'ਚ ਵੱਡੇ ਖੜੇ ਨੇ ਕਿ ਤੁਸੀਂ ਕਰਨਾ ਕੀ ਚਾਹੁੰਦੇ ਹੋ ਤੇ ਕਰ ਕੀ ਰਹੇ ਹੋ ਜਨਾਬ। ਬਹੁਤ ਪਹਿਲੂ ਗੰਭੀਰ ਹੈ। ਚਲੋ ਇਹ ਹੜ੍ਹ ਦੀ ਸਥਿਤੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਨਵੇਂ ਬਣੇ akalidal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਜੀ ਛੇ ਤਰੀਕ ਵਾਲਾ ਆਪਣਾ ਇਜਲਾਸ ਨਹੀਂ ਕਰਨ ਜਾ ਰਹੇ। ਬਿਲਕੁਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉਹਨਾਂ ਨੇ ਆਪਣੇ ਨਵੇਂ akalidal ਦਾ ਛੇ ਤਰੀਕ ਨੂੰ, ਛੇ ਸਤੰਬਰ ਨੂੰ ਇਜਲਾਸ ਸੱਦ ਲਿਆ ਸੀ, ਜਿਸ 'ਚ ਮੰਨਿਆ ਜਾ ਰਿਹਾ ਸੀਗਾ ਕਿ ਵਰਕਿੰਗ ਕਮੇਟੀ ਬਣ ਜੂਗੀ, ਬਾਕੀ ਅਹੁਦੇਦਾਰ ਬਣ ਜਾਣਗੇ, ਬਾਕੀ ਕਮੇਟੀਆਂ ਦਾ ਗਠਨ ਹੋ ਜੂ, ਜ਼ਿਲ੍ਹਾ ਪੱਧਰੀ ਆਗੂ ਚੁਣ ਲਏ ਜਾਣਗੇ। ਪਰ ਉਹ ਹੜ੍ਹ ਦੇ ਧਿਆਨ 'ਚ ਰੱਖਦਿਆਂ, ਹੜ੍ਹ ਦੇ ਸਥਿਤੀ ਨੂੰ ਧਿਆਨ 'ਚ ਰੱਖਦਿਆਂ ਉਹ ਅੱਗੇ ਪਾ ਦਿੱਤਾ ਗਿਆ। ਹੁਣ ਇਸ ਸਥਿਤੀ ਨੂੰ ਸਪਸ਼ਟ ਕੀਤਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿ ਇਹ ਦਿਨ ਲੰਘਣ ਤੋਂ ਬਾਅਦ ਇਸੇ ਮਹੀਨੇ ਦੇ ਵਿੱਚ ਹੀ ਅਸੀਂ ਵਰਕਿੰਗ ਕਮੇਟੀ ਚੁਣ ਲਾਂਗੇ। ਇਹਦਾ ਮਤਲਬ ਆਉਂਦੇ ਦਿਨਾਂ 'ਚ ਇਜਲਾਸ ਹੋਊਗਾ ਜਾਂ ਆਨਲਾਈਨ ਪ੍ਰਬੰਧ ਕੀਤਾ ਜਾਊਗਾ, ਇਹ ਤਾਂ ਉਹ ਜਾਣਦੇ ਨੇ। ਪਰ ਇਹ ਜਾਣਕਾਰੀ ਮਿਲ ਰਹੀ ਆ ਭਾਈ ਗੋਬਿੰਦ ਸਿੰਘ ਲੌਂਗੋਵਾਲ ਹੋਰਾਂ ਦੀ ਬੇਟੀ ਦੇ ਭੋਗ ਸਮਾਗਮ ਮੌਕੇ ਉਹਨਾਂ ਨੇ ਮੀਡੀਆ ਦੇ ਨਾਲ ਇਹ ਗੱਲ ਸਾਂਝੀ ਕੀਤੀ ਆ ਕਿ ਚਿੰਤਾ ਨਾ ਕਰੋ, ਇਹ ਮਹੀਨਾ ਮੁੱਕਦਿਆਂ ਮੁੱਕਦਿਆਂ ਹੀ ਹੈਂ ਅਸੀਂ ਮਤਲਬ ਕਿ ਆਪਣਾ ਵਰਕਿੰਗ ਕਮੇਟੀ ਦਾ ਕੰਮ ਨਿਬੇੜ ਲਾਂਗੇ, ਉਸ ਦੇ ਉੱਤੇ ਅਸੀਂ ਕੰਮ ਕਰ ਲਾਂਗੇ। ਸੋ ਇਹਦੇ ਲਈ ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਕਮੇਟੀ ਦੇ ਵਿੱਚ ਕੌਣ ਆਉਂਦਾ ਕੌਣ ਨਹੀਂ। ਮੰਨਿਆ ਜਾ ਰਿਹਾ ਕਿ ਜਿਹੜਾ ਲੀਡਰਾਂ ਨੇ ਇਸ akalidal ਦੇ ਵਿੱਚ ਨੇ, ਜਿਹੜੇ ਨਵੇਂ akalidal 'ਚ, ਪਰ ਉਹਨਾਂ ਦੀ ਸਾਂਝ ਬਾਦਲ ਹੋਰਾਂ ਨਾਲ ਰਹੀ ਆ ਜਾਂ ਜਿਹੜੇ ਉਹਨਾਂ ਦੀ ਅਕਾਲੀ bjp ਸਰਕਾਰ 'ਚ ਅਹੁਦਿਆਂ ਤੇ ਰਹੇ ਨੇ, ਉਹਨਾਂ ਨੂੰ ਇਸ ਵਰਕਿੰਗ ਕਮੇਟੀ 'ਚੋਂ ਜਾਂ ਮੁੱਖ ਕਮੇਟੀ 'ਚੋਂ ਦੂਰ ਵੀ ਰੱਖਿਆ ਜਾ ਸਕਦਾ ਤਾਂ ਕਿ ਲੋਕ ਇਹ ਨਾ ਕਹਿਣ ਕਿ ਫਰਕ ਕੀ ਹੈ ਜੀ ਬਾਦਲਾਂ ਤੇ ਤੁਹਾਡੇ 'ਚ। ਇਸ ਨੁਕਤੇ ਤੇ ਵੀ ਕਹਿੰਦੇ ਮੰਥਨ ਹੈਗਾ। ਸੋ ਹੁਣ ਇਹ ਟਲਣ ਤੋਂ ਬਾਅਦ ਸ਼ਾਇਦ ਇਹਦੇ ਲਈ ਹੋਰ ਮੌਕਾ ਮਿਲ ਜਾਵੇ। ਸੋ ਦੇਖਦੇ ਹਾਂ ਜੀ ਹੁਣ ਕਦੋਂ ਤਰੀਕ ਆਉਂਦੀ ਹੈ। ਦੂਸਰੇ ਪਾਸੇ ਇਹ ਸਭ ਦੇ ਵਿਚਾਲੇ ਤਰਨ ਤਾਰਨ ਜਿਮਨੀ ਚੋਣ ਤੇ ਵੀ ਸਭ ਦੀ ਨਜ਼ਰ ਹੈ। sukhbirbadal ਹੋਰੀ ਤਾਂ ਹੜ੍ਹ ਦੇ ਨਾਲ ਨਾਲ ਉੱਧਰ ਪ੍ਰਚਾਰ ਵੀ ਕਰੀ ਜਾਂਦੇ ਨੇ ਤੇ ਦੂਜੀਆਂ ਧਿਰਾਂ ਵੀ ਕਿਤੇ ਨਾ ਕਿਤੇ ਇਹਦੇ ਵਿੱਚੋਂ ਵੀ, ਹੜ੍ਹ ਦੇ ਵਿੱਚੋਂ ਵੀ ਤਲਾਸ਼ ਰਹੀਆਂ ਨੇ ਕਿ ਸਾਡੀ ਗੱਲ ਤੁਰੀ ਰਹੇ। ਇਹ 'ਚੋਂ ਵੀ ਵੋਟ ਬੈਂਕ ਤਲਾਸ਼ਿਆ ਜਾਂਦਾ। ਸਾਰੀਆਂ ਧਿਰਾਂ ਆਪਣੇ ਆਪ ਨੂੰ ਚਮਕਾਉਣ ਦੇ ਲਈ ਵੀ ਕੰਮ ਕਰਦੀਆਂ ਨੇ। ਪਰ ਚੋਣ ਕਮਿਸ਼ਨ ਸਰਗਰਮ ਹੋਇਆ ਜੀ। ਚੋਣ ਕਮਿਸ਼ਨ ਦੀ ਸਰਗਰਮੀ ਦੱਸਦੀ ਹੈ ਕਿ ਇਹਦਾ ਮਤਲਬ ਤਰਨਤਾਰਨ ਜਿਮਨੀ ਚੋਣ ਦੀ ਤਿਆਰੀ ਸ਼ੁਰੂ ਹੋ ਗਈ ਹੈ। ਬੇਸ਼ੱਕ ਇਹ ਪਹਿਲੂ ਹੈਗਾ ਕਿ ਬਿਹਾਰ ਦੀਆਂ ਚੋਣਾਂ ਦੇ ਨਾਲ ਹੋਣ ਦੀ ਬਹੁਤ ਜ਼ਿਆਦਾ ਸੰਭਾਵਨਾ ਹੈ, ਪਰ ਜਿਸ ਕਦਰ ਉਮੀਦਵਾਰ ਐਲਾਨੇ ਗਏ ਨੇ, ਜਿਸ ਕਦਰ ਪਹਿਲ ਕਦਮੀ ਕੀਤੀ ਗਈ ਹੈ, ਤੇ ਉਧਰ ਹੁਣ ਚੋਣ ਕਮਿਸ਼ਨ ਦੀ ਸਰਗਰਮੀ ਦੱਸਦੀ ਹੈ। ਕਹਿੰਦੇ ਜੀ ਚੋਣ ਕਮਿਸ਼ਨ ਨੇ ਕਿਹਾ ਕਿ ਤਰਨਤਾਰਨ ਜਿਮਨੀ ਚੋਣ ਤੋਂ ਪਹਿਲਾਂ ਵਿਸ਼ੇਸ਼ ਸੰਖੇਪ ਸੋਧ ਹੈ ਜਿਹੜੀ ਉਹ ਸਿਆਸੀ ਪਾਰਟੀਆਂ ਨਾਲ ਅਸੀਂ ਮੀਟਿੰਗਾਂ ਕਰ ਰਹੇ ਹਾਂ। ਕਹਿੰਦੇ ਜੀ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸ੍ਰੀ ਬੰਸੀ ਨੇ ਫੋਟੋ ਵੋਟਰ ਸੂਚੀਆਂ ਦੀ ਚੱਲ ਰਹੀ ਵਿਸ਼ੇਸ਼ ਸੰਖੇਪ ਸੋਧ ਬਾਰੇ ਚਰਚਾ ਕਰਨ ਦੇ ਲਈ ਮਾਨਤਾ ਪ੍ਰਾਪਤ ਸਿਆਸੀ ਪਾਰਟੀਆਂ ਦੇ ਪ੍ਰਤੀਨਿਧੀਆਂ ਨਾਲ ਬੈਠਕ ਕੀਤੀ ਹੈ ਤੇ ਉਹਦੇ ਵਿੱਚ ਉਹਨਾਂ ਨੇ ਕਹਿੰਦੇ ਰਾਜਨੀਤਿਕ ਪਾਰਟੀਆਂ ਨੂੰ ਦੋ ਸਤੰਬਰ ਨੂੰ ਵੋਟਰ ਸੂਚੀ ਦੇ ਖਰੜੇ ਦੇ ਪ੍ਰਕਾਸ਼ਨ ਬਾਰੇ ਜਾਣੂ ਕਰਾਇਆ ਤੇ ਹੁਣ ਉਹਦੇ ਵਿੱਚ ਸੁਧਾਈ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਕਿ ਉਹ ਦੋ ਸਤੰਬਰ ਤੋਂ ਬਾਅਦ ਸਤਾਰਾਂ ਸਤੰਬਰ ਵੀਹ ਸੌ ਪੱਚੀ ਤੱਕ ਜੇ ਕੋਈ ਇਤਰਾਜ਼ ਨੇ ਉਹ 'ਚ ਸੁਧਾਈ ਹੈ ਉਹ ਦਰਜ ਕਰਾਈ ਜਾ ਸਕਦੀ ਹੈ। ਜਿੱਥੋਂ ਤੱਕ ਗੱਲ ਹੈਗੀ ਹੈ ਪੋਲਿੰਗ ਸਟੇਸ਼ਨਾਂ ਦੀ, ਕਹਿੰਦੇ ਜੀ ਕੁੱਲ ਗਿਣਤੀ ਦੋ ਸੌ ਬਾਈ ਹੈ, ਸ਼ਹਿਰੀ ਖੇਤਰਾਂ ਦੇ ਵਿੱਚ ਸੱਠ ਤੇ ਪੇਂਡੂ ਖੇਤਰਾਂ 'ਚ ਇੱਕ ਸੌ ਬਾਹਠ। ਕਾਫੀ ਹੱਦ ਤੱਕ ਇਹ ਪੇਂਡੂ ਤਰਨਤਾਰਨ ਦੀ ਸੀਟ ਹੈ, ਪੇਂਡੂ ਖੇਤਰ ਦੀ ਸੀਟ ਹੈ। ਦੋ ਸੌ ਬਾਈ ਦੇ ਵਿੱਚੋਂ ਪੋਲਿੰਗ ਸਟੇਸ਼ਨਾਂ 'ਚੋਂ ਸੱਠ ਸ਼ਹਿਰਾਂ 'ਚ ਹੋਣ, ਸ਼ਹਿਰੀ ਖੇਤਰ 'ਚ ਹੋਣਗੇ, ਇੱਕ ਸੌ ਬਾਹਠ ਪੇਂਡੂ ਖੇਤਰ 'ਚ ਹੋਣਗੇ। ਤੇ ਪੋਲਿੰਗ ਸਟੇਸ਼ਨ ਦੀ ਗਿਣਤੀ ਵੋਟਰਾਂ, ਪੋਲਿੰਗ ਸਟੇਸ਼ਨ ਦੇ ਉੱਤੇ ਗਿਣਤੀ ਕਹਿੰਦੇ ਵੋਟਰਾਂ ਦੀ ਬਾਰਾਂ ਸੌ ਤੋਂ ਵੱਧ ਨਹੀਂ ਹੋਊਗੀ। ਇਹ ਪਰ ਪੋਲਿੰਗ ਸਟੇਸ਼ਨ ਬਾਰਾਂ ਸੌ ਤੋਂ ਵੱਧ ਨਹੀਂ ਹੋਊਗੀ ਤੇ ਦੋ ਕਿਲੋਮੀਟਰ ਤੋਂ ਵੱਧ ਉਹਦਾ ਦਾਇਰਾ ਨਹੀਂ ਹੋ ਸਕਦਾ। ਡਰਾਫਟ ਸੂਚੀ ਜਿਹੜੀ ਤਿਆਰ ਹੋਈ ਉਹਦੇ ਅਨੁਸਾਰ ਇੱਕ ਲੱਖ ਤਰਾਨਵੇਂ ਹਜ਼ਾਰ ਦੋ ਸੌ ਪਝੱਤਰ, ਇੱਕ ਲੱਖ ਤਰਾਨਵੇਂ ਹਜ਼ਾਰ ਦੋ ਸੌ ਪਝੱਤਰ ਦੇ ਕਰੀਬ ਵੋਟਰ ਨੇ। ਤੇ ਹੁਣ ਇਤਰਾਜ਼ ਤੋਂ ਬਾਅਦ ਕਿੰਨੇ ਵੱਧਦੇ ਆ ਘਟਦੇ ਆ ਇਹ ਦੇਖਣ ਵਾਲੀ ਗੱਲ ਹੋਊਗੀ। ਤੀਹ ਸਤੰਬਰ ਨੂੰ ਪ੍ਰਕਾਸ਼ਨ ਅੰਤਮ ਸ਼ੋਅ ਇਹਦੀ ਜਾਣਕਾਰੀ ਜਨਤਕ ਕਰ ਦਿੱਤੀ ਜਾਊਗੀ, ਜਿਸ ਤੋਂ ਬਾਅਦ ਫਿਰ ਮੰਨਿਆ ਜਾ ਰਿਹਾ ਕਿ ਆਉਂਦੇ ਸਮੇਂ 'ਚ ਤਰਨਤਾਰਨ ਜਿਮਨੀ ਚੋਣ ਦੀ ਵੀ ਤਿਆਰੀ ਹੈ। ਇੱਧਰ ਹੜ੍ਹ ਦੀ ਹਾਲਤ ਹੈ, ਉੱਧਰ ਪੈਰਲਲ ਇਹ ਕੰਮ ਵੀ ਚੱਲਦੇ ਨੇ, ਕਿੱਥੇ ਰੁਕਦਾ ਜੀ ਸਾਰਾ ਕੁਛ ਨਾਲੋਂ ਨਾਲ। ਬਹੁਤ ਬਹੁਤ ਧੰਨਵਾਦ।